ਪੱਤਰਕਾਰ ਸੰਦੀਪ ਸੂਰੀ। ਪੀਰ ਬਾਬਾ ਲੱਖ ਦਾਤਾ ਦਰਬਾਰ 'ਚ ਹੋਇਆ ਸਾਲਾਨਾ ਭੰਡਾਰਾ। ਲੰਗਰ ਦਾ ਪ੍ਰਬੰਧ ਬਹੁਤ ਜ਼ਿਆਦਾ ਸੀ। ਕੁਆਲੀਆ ਬੋਲਣ ਵਾਸਤੇ ਨੂੰ ਪੰਜਾਬ ਦੇ ਗਾਇਕ ਆਏ। ਇਸ ਮੌਕੇ ਤੇ ਆਮ ਆਦਮੀ ਪਾਰਟੀ ਵੱਲੋਂ ਜਗਰੂਪ ਸਿੰਘ ਸੇਖਵਾਂ, ਨਗਰ ਕੌਂਸਲ ਪ੍ਰਧਾਨ ਜੋਗਿੰਦਰ ਕੁਮਾਰ ਨੰਦੂ, ਬੀਜੇਪੀ ਦੀ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਕੌਰ, ਸਾਬਕਾ ਚੇਅਰਮੈਨ ਪੰਜਾਬ ਅਰਵਿੰਦ ਜੁਲਕਾ, ਡਾਕਟਰ ਕਲੀਆ, ਸਰਪੰਚ ਮਲਕੀਤ ਸਿੰਘ, ਰਾਜਾ ਸ਼ਰਮਾ, ਪ੍ਰਭਾਕਰ ਪਰਿਵਾਰ, ਬੀਜੇਪੀ ਪ੍ਰਧਾਨ ਗੁਲਸ਼ਨ ਵਰਮਾ, ਪ੍ਰਧਾਨ ਰਾਮ ਪ੍ਰਕਾਸ਼ ਲੱਡਾ, ਸਤੀਸ਼ ਕੁਮਾਰ, ਅਸੁਨੀ ਵਰਮਾ, ਅਸ਼ੋਕ, ਪ੍ਰਧਾਨ ਜੋਗਿੰਦਰ ਪਾਲ ਆਈ ਹੋਈ ਸੰਗਤ ਦਾ ਧੰਨਵਾਦ ਕੀਤਾ।
ਔਰ ਸਾਡੇ ਨੰਦੂ ਪ੍ਰਧਾਨ ਜੀ, ਉਹ ਵੀ ਸਾਡੇ ਸ਼ਹਿਰ ਦੇ
ਲੱਖ ਦਾਤਾ ਸਰਕਾਰ ਸੋਹਣੇ ਲੱਗਦੇ ਨੇ, ਇੱਕ ਵਾਰੀ ਸਾਰੇ ਖੜੇ ਕਰਕੇ ਨਾਲ ਮਿਲ ਕੇ ਮਿੱਠੀ ਮਿੱਠੀ ਤਾੜੀ ਵਜਾ ਕੇ। ਉਹ ਤੂੰ ਸੋਹਣਾ ਸਾਨੂੰ ਲੱਗਦਾ ਏ,
ਸਾਡੇ ਨੰਦਨੀ ਬਾਬਾ ਜੀ, ਉਹ ਵੀ ਬਾਬਾ ਲੱਖ ਦਾਤਾ ਦਰਬਾਰ ਤੇ ਹਾਜ਼ਰੀ ਹੋਣ ਵਾਸਤੇ ਆਏ ਨੇ। ਹੋਰ ਵੀ ਬਹੁਤ ਜੋ ਕਿ ਮੇਰੇ ਵੀਰ ਆਏ ਨੇ, ਜਿਨ੍ਹਾਂ ਦਾ ਨਾਂ ਅਸੀਂ ਨਹੀਂ ਲੈ ਸਕਦੇ, ਉਹ ਮਾਫੀ ਮੰਗਦੇ ਆ। ਤੇ ਹੋਰ ਵੀ ਬਹੁਤ ਸਾਰੇ
ਵਧਾਈ ਦਿੰਦਾ। ਬਹੁਤ ਸਾਲਾਂ ਤੋਂ ਇਸ ਦਰਬਾਰ 'ਚ ਆਉਣ ਦਾ ਮੈਨੂੰ ਮੌਕਾ ਮਿਲਦਾ ਹੈ ਔਰ ਮੈਂ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜੀ ਹੁਣਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਬਾਬਾ ਜੀ ਦੇ ਦਰਬਾਰ 'ਚ ਆਉਣ ਦਾ ਔਰ ਇੰਨੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਔਰ ਬਹੁਤ ਹੀ ਆਨੰਦ ਬੱਝਿਆ ਹੋਇਆ ਸੀ। ਸਿੰਗਰ ਸਾਹਿਬ ਬਹੁਤ ਅੱਛੀ ਪਰਫਾਰਮੈਂਸ ਕਰ ਰਹੇ ਸੀ। ਜਾਣ ਨੂੰ ਜੀ ਨਹੀਂ ਸੀ ਕਰ ਰਿਹਾ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮਜਬੂਰੀਆਂ ਨੇ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਔਰ ਬਾਬਾ ਜੀ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਕਿ ਜੋ ਤੁਸੀਂ ਚੰਗੀਆਂ ਭਾਵਨਾਵਾਂ ਲੈ ਕੇ ਆਏ ਹੋ, ਮਹਾਰਾਜ ਤੁਹਾਡੀਆਂ ਭਾਵਨਾ, ਤੁਹਾਡੀਆਂ ਝੋਲੀਆਂ ਜਿਹੜੀਆਂ ਭਰ ਕੇ ਤੁਹਾਨੂੰ ਇੱਥੋਂ ਜਿਹੜੇ ਆ ਵਿਦਾ ਕਰਨ। ਔਰ ਸਾਰੇ ਸੰਗਤਾਂ ਨੂੰ ਮੈਂ ਵਧਾਈ ਦਿੰਦਾ ਔਰ ਪੰਜਾਬ ਸਰਕਾਰ ਵੱਲੋਂ 1 ਲੱਖ ਰੁਪਇਆ ਜਿਹੜਾ ਅਸੀਂ ਸੇਵਾ
ਸੇਖਵਾਂ ਸਾਹਿਬ, ਸਾਨੂੰ 1 ਲੱਖ ਰੁਪਇਆ ਨਹੀਂ ਚਾਹੀਦਾ। ਸਾਡੀ ਉਹ ਵੇਖੋ ਸ਼ੈੱਡ ਉੱਤੇ ਜਿਹੜੀ ਹੈ ਅਨਕੰਪਲੀਟ ਆ, ਸਾਨੂੰ 5 ਲੱਖ ਰੁਪਇਆ ਚਾਹੀਦਾ।
ਚਲੋ, ਇਹ ਬਾਬਾ ਜੀ ਦੀ ਦਰਬਾਰ ਤੇ ਆ, ਇੱਕ ਦਾ ਪੰਜ ਕੀਤਾ ਜੀ, ਸ਼ੈੱਡ ਪਵਾ ਦਾਂਗੇ ਜੀ। ਔਰ ਕਰਾਉਣਾ ਤੇ ਬਾਬਾ ਜੀ ਹੁਣਾਂ ਨੇ ਆ, ਅਸੀਂ ਤੇ ਸੇਵਾਦਾਰ ਆ। ਸੋ ਇਹ ਸਾਰੇ ਕੰਮ ਜਿਹੜੇ ਆ ਬਾਬਾ ਜੀ ਦੇ ਹੀ ਸਿਰੇ ਚੜਾਉਣੇ ਆ। ਸੋ ਕਿਰਪਾ ਕਰਨ ਬਾਬਾ ਜੀ ਕਿ ਵੱਧ ਤੋਂ ਵੱਧ ਅਸੀਂ ਸ਼ਹਿਰ ਦਾ ਵਿਕਾਸ ਕਰ ਸਕੀਏ, ਸ਼ਹਿਰ ਦੇ ਕੰਮ ਸਕੀਏ। ਬਹੁਤ ਬਹੁਤ ਧੰਨਵਾਦ।